ਕੋਈ ਵੀ ਬੰਦਾ, ਉਹਨੂੰ ਲੱਗਦਾ ਵੀ ਮੇਰਾ ਮਾਮਲਾ ਭਾਨੇ ਸਿੱਧੂ ਕੋਲੇ ਜਾ ਕੇ ਹੱਲ ਹੋਊਗਾ, ਇਹ ਸਿੱਧੇ ਤੌਰ ਤੇ ਪ੍ਰਸ਼ਾਸਨ ਦਾ ਫੇਲੀਅਰ ਆ। ਸਿੱਧੇ ਤੌਰ ਤੇ ਪ੍ਰਸ਼ਾਸਨ ਨੇ ਹੱਥ ਖੜੇ ਕਰਤੇ, ਸਿਸਟਮ ਦੇ ਹੱਥ ਖੜੇ ਹੋਏ ਆ, ਤਾਂ ਕੋਈ ਬੰਦਾ ਉੱਥੇ ਗਿਆ।
ਆਮ ਲੋਕਾਂ ਨੂੰ ਜਿਹੜੇ ਵੀਜ਼ਾ ਲਵਾਉਣ ਦੀ ਕੋਸ਼ਿਸ਼ ਕਰਦੇ, ਜਿਹੜੇ ਉਹਨਾਂ ਨੂੰ ਠੱਗ ਰਹੇ ਆ, ਉਹ ਸਹੀ ਹੈ ਭਾਈ, ਤੁਹਾਨੂੰ ਉਹਨਾਂ ਤੋਂ ਪੈਸੇ ਵਾਪਸ ਮੰਗਣ ਦਾ ਕੋਈ ਹੱਕ ਨਹੀਂ।
ਹਾਂ ਹਾਂ ਚਲੋ ਭਾਨਾ ਬੋਲਣਾ ਹੱਲ ਹੋ ਜੂ, ਬੰਦ ਹੋ ਜੂ, ਠੱਗੀਆਂ ਵੱਜਣੀਆਂ ਬੰਦ ਹੋ ਜਾਣਗੀਆਂ। ਇਸ ਕੇਸ ਦੇ ਵਿੱਚ ਜੇ ਅਸੀਂ ਨਹੀਂ ਬੋਲਦੇ, ਇਹਦਾ ਸਿੱਧਾ ਸਿੱਧਾ ਮਤਲਬ ਹੈ ਹੁਣ ਅਸੀਂ ਸ਼ਰੀਫ ਨਹੀਂ ਰਹੇ, ਅਸੀਂ ਬੁਜ਼ਦਿਲ ਹੋ ਗਏ। ਤੇ ਉਹਨਾਂ ਲੋਕਾਂ ਨੂੰ ਵੀ ਅੱਜ ਸਾਹਮਣੇ ਆਉਣਾ ਚਾਹੀਦਾ ਜਿਨ੍ਹਾਂ ਦਾ ਲੱਖਾਂ ਰੁਪਈਆ ਵਾਪਸ ਹੋਇਆ। ਪਰ ਭਾਨੇ ਨਾਲ ਖੜਨਾ ਇਸ ਲਈ ਜ਼ਰੂਰੀ ਆ ਕਿਉਂਕਿ ਭਾਨੇ ਨੇ ਜਿਹੜੇ ਤੰਤਰ ਨਾਲ ਪੰਗਾ ਲਿਆ, ਉਹ ਤੰਤਰ ਬੇਹੱਦ ਤਾਕਤਵਰ ਆ, ਬਹੁਤ ਜ਼ਿਆਦਾ ਪੈਸੇ ਵਾਲਾ, ਤੇ ਭਾਨੇ ਸਿੱਧੂ ਵਰਗੇ ਇੱਕ ਆਮ ਬੰਦੇ ਲਈ ਉੱਥੇ ਖੜਨਾ ਸਲਾਮ ਕਰਨਾ ਬਣਦਾ। ਦਸ ਹਜ਼ਾਰ ਦੀ ਗੱਲ ਕਰਦੇ ਆ ਯਾਰ, ਮੈਨੂੰ ਪਤਾ ਉਹ ਬੰਦਾ ਆਵੇ ਮਹੀਨੇ ਦਾ ਕਰੋੜ ਰੁਪਈਆ ਆਰਾਮ ਨਾਲ ਕਮਾ ਸਕਦਾ, ਉਹ ਤਾਂ ਦਸ ਹਜ਼ਾਰ ਦਾ ਹੀ ਇਲਜ਼ਾਮ ਲੱਗਿਆ। ਤੇ ਮੈਨੂੰ ਇਹ ਵੀ ਪਤਾ ਵੀ ਅਦਾਲਤ ਦੇ ਵਿੱਚ ਫੈਸਲਾ ਤਾਂ ਅਦਾਲਤ ਨੇ ਕਰਨਾ, ਪਰ ਮੈਨੂੰ ਇਹ ਉਮੀਦ ਆ ਵੀ ਇਹ ਕੇਸ ਖੜਨਾ ਨਹੀਂ ਬਹੁਤਾ ਚਿਰ। ਇਹ ਸਿਰਫ ਕੋਸ਼ਿਸ਼ ਆ ਵੀ ਭਾਨੇ ਸਿੱਧੂ ਨੂੰ ਕਿਹੜਾ ਜੇਲ੍ਹ 'ਚ ਡੱਕੀ ਰੱਖੋ। ਉਹਦੇ ਕੋਲੇ YouTube ਤੇ Facebook ਦੀ ਇਨਫ ਕਮਾਈ ਹੈਗੀ ਆ, ਸੋਸ਼ਲ ਮੀਡੀਆ ਸਨੈਪਚੈਟ ਤੱਕ ਉਹਦੀ ਮੋਨੇਟਾਈਜ਼ ਆ ਤੇ ਉਹਦੀਆਂ ਵੀਡੀਓ ਮਿਲੀਅਨਸ 'ਚ ਜਾਂਦੀਆਂ।
ਬਿਲਕੁਲ।
ਆਪਾਂ ਨੂੰ ਪਤਾ ਹੈ ਇਹਦੇ ਕਿੰਨੇ ਪੈਸੇ ਉਹਨੂੰ ਆਉਂਦੇ ਆ। ਠੀਕ ਆ, ਵਧੀਆ ਯਾਰ, ਮਿਹਨਤ ਕਰਦਾ, ਟਰੈਕਟਰ ਮਿਲਿਆ ਉਹਨੂੰ, ਇੱਕ ਟੂਰਨਾਮੈਂਟ ਤੇ ਸਨਮਾਨਿਤ ਕਰਿਆ ਭਾਨੇ ਨੂੰ ਵੀ ਇਹ ਟਰੈਕਟਰ ਦਿੱਤਾ, ਕਹਿੰਦਾ ਯਾਰ ਜਿਹੜਾ ਮਰਜ਼ੀ ਤੇਲ ਪਾ ਕੇ ਲੈ ਜਾਈ।
ਜੀ। ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਭਾਨੇ ਸਿੱਧੂ ਨੂੰ ਪੁਲਿਸ ਨੇ ਇੱਕ ਵਾਰ ਫੇਰ ਗ੍ਰਿਫਤਾਰ ਕੀਤਾ। ਐਤਕੀ ਇਲਜ਼ਾਮ ਆ ਵੀ ਇਹਨੇ ਏਜੰਟਾਂ ਤੋਂ ਦਸ ਹਜ਼ਾਰ ਰੁਪਇਆ ਮੰਗਿਆ। ਇਹ ਕੇਸ 'ਚ ਕਿੰਨਾ ਕੁ ਦਮ ਹੈ, ਇਹ ਸਾਰੇ ਤੇ ਚਰਚਾ ਕਰਦੇ ਆ ਬਾਈ ਨਵਰੀਤ ਦੇ ਨਾਲ। ਬਾਈ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਅਰਸ਼ ਬਾਈ।
ਕਿਵੇਂ ਦੇਖਦੇ ਹੋ ਬਾਈ ਇਹ ਕੇਸ ਨੂੰ, ਦਸ ਹਜ਼ਾਰ ਮੰਗਣ ਦੀ ਗੱਲ?
ਦੇਖੋ ਕੇਸ ਕਿਵੇਂ ਆ ਇਹ ਤਾਂ ਦੇਖਣਾ ਅਦਾਲਤ ਨੇ, ਅਦਾਲਤ ਦੇ ਵਿੱਚ ਕੇਸ ਜਾਊਗਾ, ਜੱਜਾਂ ਨੇ ਫੈਸਲਾ ਕਰਨਾ। ਪਰ ਮੈਨੂੰ ਜਿਹੜੀ ਗੱਲ ਸਭ ਤੋਂ ਅਟਪਟੀ ਲੱਗਦੀ ਹੈ ਇਸ ਪੂਰੇ ਕੇਸ ਦੇ ਵਿੱਚ, ਉਹ ਲੱਗਦੀ ਹੈ ਕਿ ਦਸ ਹਜ਼ਾਰ ਰੁਪਈਆ ਮੰਗ ਰਿਹਾ ਭਾਨਾ। ਮਤਲਬ ਇਹਦਾ ਮਤਲਬ ਤੁਹਾਨੂੰ ਜੇ ਕੋਈ ਵੀ ਬੰਦਾ ਕਿਸੇ ਤੇ ਇਲਜ਼ਾਮ ਲਾਉਂਦਾ ਵੀ ਭਾਨੇ ਸਿੱਧੂ ਨੇ ਮੈਥੋਂ ਦਸ ਹਜ਼ਾਰ ਰੁਪਈਆ ਮੰਗਿਆ, ਉਹਨੂੰ ਸੋਸ਼ਲ ਮੀਡੀਆ ਦੀ ਡੱਕਾ ਵੀ ਨੌਲੇਜ ਨਹੀਂ ਵੀ ਇੱਥੇ ਭਾਨੇ ਸਿੱਧੂ ਨੂੰ ਉਹ ਉਹਦੀਆਂ ਜਿਹੜੀਆਂ ਫਿਲਮਾਂ ਉਹ ਬਣਾਉਂਦਾ, ਉਹ ਸ਼ਾਰਟ ਫਿਲਮਸ ਬਣਾਉਂਦਾ ਹਨਾ, ਕਾਮੇਡੀ ਫਿਲਮਸ ਬਣਾਉਂਦਾ, ਉਹਦੇ ਤੋਂ ਕੀ ਆਮਦਨ ਹੁੰਦੀ ਹੈ।
ਵੀ ਇੱਕ ਇੱਕ ਕਲਿੱਪ ਦਾ ਇਹ ਨਹੀਂ ਪਤਾ ਕਿੰਨੇ ਸੌ ਡਾਲਰ ਮਿਲਦਾ ਹੁਣ।
ਹਾਂ, ਤੇ ਇੱਕ ਤਾਂ ਇਹ ਸਮਝ ਆਉਂਦੀ ਆ, ਪਰ ਮੈਂ ਕਹਿਣਾ ਸਵਾਲ ਉਦੋਂ ਵੱਡਾ ਕਰ ਗਏ ਆਪਾਂ, ਵੱਡੀ ਲਾਈਨ ਖਿੱਚ ਕੇ ਦੇਖੋਗੇ, ਭਾਨੇ ਸਿੱਧੂ ਨਾਲ ਖੜਨਾ ਕਿਉਂ ਜ਼ਰੂਰੀ ਹੈ? ਹੁਣ ਜੇ ਆਪਾਂ ਦਲੀਲਾਂ ਸੁਣ ਗਏ ਦੂਜੇ ਪਾਸੇ ਦੀਆਂ, ਬਹੁਤ ਲੋਕਾਂ ਨੂੰ ਲੱਗਦਾ ਕਿ ਭਾਨਾ ਸਿੱਧੂ ਇਹਦੀ ਬੋਲੀ ਨਹੀਂ ਸਹੀ, Bhana Sidhu ਕਿਸੇ ਕੌਣ ਅਥਾਰਟੀ ਕੀ ਹੈ? ਬਹੁਤ ਸਾਰੇ ਲੋਕ ਇਹ ਸਵਾਲ ਕਰਦੇ, ਭਾਨੇ ਸਿੱਧੂ ਕੋਲ ਕੀ ਹੱਕ ਹੈ ਕਿ ਉਹ ਕਿਸੇ ਨੂੰ ਸਵਾਲ ਪੁੱਛ ਸਕਦਾ? ਉਹ ਕੌਣ ਹੁੰਦਾ? ਇਹ ਪੁੱਛਣਾ ਇੱਕ ਸਿਸਟਮ ਦਾ ਕੰਮ ਹੈ। ਹੁਣ ਮੈਂ ਤੁਹਾਨੂੰ ਸਿਸਟਮ ਦੀਆਂ ਕਰਤੂਤਾਂ ਦੱਸੂੰਗਾ, ਫਿਰ ਤੁਹਾਨੂੰ ਆਪੇ ਹੀ ਪਤਾ ਲੱਗ ਜੂ ਵੀ ਲੋਕ ਭਾਨੇ ਸਿੱਧੂ ਕੋਲੇ ਜਾਂਦੇ ਕਿਉਂ ਆ। ਪਹਿਲੀ ਗੱਲ ਤਾਂ ਜੇ ਕੋਈ ਵੀ ਬੰਦਾ ਉਹਨੂੰ ਲੱਗਦਾ ਵੀ ਮੇਰਾ ਮਾਮਲਾ ਭਾਨੇ ਸਿੱਧੂ ਕੋਲੇ ਜਾ ਕੇ ਹੱਲ ਹੋਊਗਾ, ਇਹ ਸਿੱਧੇ ਤੌਰ ਤੇ ਪ੍ਰਸ਼ਾਸਨ ਦਾ ਫੇਲੀਅਰ ਆ।
ਜੀ ਬਿਲਕੁਲ।
ਸਿੱਧੇ ਤੌਰ ਤੇ ਪ੍ਰਸ਼ਾਸਨ ਨੇ ਹੱਥ ਖੜੇ ਕਰਤੇ, ਸਿਸਟਮ ਦੇ ਹੱਥ ਖੜੇ ਹੋਏ ਆ, ਤਾਂ ਕੋਈ ਬੰਦਾ ਉੱਥੇ ਗਿਆ। ਮੈਂ ਉਦਾਹਰਨ ਦੇ ਦਿੰਦਾ, ਬਰਨਾਲੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉੱਥੋਂ ਦੀ ਇੱਕ ਲੜਕੀ ਆ, ਮੈਂ ਉਹਨੂੰ ਜਾਣਦਾ।
ਜੀ।
ਉਹਦਾ ਕੇਸ ਆ ਦੋ ਹਜ਼ਾਰ ਪੰਦਰਾਂ ਦਾ, ਇੱਕ ਏਜੰਟ ਕੋਲੇ ਸਾਢੇ ਪੰਜ ਲੱਖ ਰੁਪਈਆ ਦੋ ਹਜ਼ਾਰ ਪੰਦਰਾਂ ਦਾ ਫਸਿਆ ਵਾ। ਹੁਣ ਕੀ ਚੱਲ ਪਿਆ, ਦੋ ਹਜ਼ਾਰ ਚੌਵੀ ਚੱਲ ਪਿਆ। ਉਹ ਕੁੜੀ ਬਾਅਦ ਚ ਕਿਸੇ ਹੋਰ ਏਜੰਟ ਤੋਂ ਵੀਜ਼ਾ ਲਵਾ ਕੇ ਆਸਟ੍ਰੇਲੀਆ ਵੀ ਚਲੀ ਗਈ, ਉੱਥੇ ਪੀ ਆਰ ਹੋ ਗਈ, ਪਰ ਹਜੇ ਤੱਕ ਉਹਦਾ ਸਾਢੇ ਪੰਜ ਲੱਖ ਰੁਪਈਆ ਨਹੀਂ ਆਇਆ।
ਜੀ
ਹਾਂ, ਉਹ ਭਲਾ ਹੋਵੇ, ਮੈਂ ਕਹਿਣਾ ਫਿਰ ਵੀ ਹਜੇ ਮੈਂ ਸਲਾਹੂੰਗਾ ਚਲੋ ਚੰਡੀਗੜ੍ਹ ਪੁਲਿਸ ਦਾ, ਜਿਹੜੀ ਹੁਣ ਗੱਲ ਸੁਣਨੀ ਸ਼ੁਰੂ ਹੋਈ ਆ ਤੇ ਉਹ ਕਹਿੰਦੇ ਆ ਵੀ ਕੋਈ ਕਾਰਵਾਈ ਕਰਾਂਗੇ, ਹਜੇ ਤੱਕ ਪੂਰਾ ਕੋਈ ਟ੍ਰਾਇਲ ਵਗੈਰਾ ਚੱਲਿਆ ਨਹੀਂ ਹੈ।
ਜੀ
ਹਜੇ ਉਹਨਾਂ ਨੇ ਕਿਹਾ ਚਲੋ ਆਪਾਂ ਯਕੀਨ ਕਰਦੇ ਹਾਂ, ਜੇ ਕਿਸੇ ਨੇ ਇੰਨਾ ਵੀ ਕਰਿਆ ਮੈਂ ਕਹਿਣਾ ਉਹ ਵੀ ਚੰਗਾ।
ਬਿਲਕੁਲ
ਪਰ ਤੂੰ ਤੁਸੀਂ ਐਂ ਦੇਖੋ ਯਾਰ, ਅੱਠ ਨੌ ਸਾਲ ਵੇਟ ਕੌਣ ਕਰੂਗਾ ਇਸ ਸਿਸਟਮ 'ਚ ਚੱਲਣ ਦਾ?
ਬਿਲਕੁਲ। ਮੈਂ ਨੌ ਸਾਲ ਏਜੰਟ ਨੇ ਇੱਕ ਕੁੜੀ ਨਹੀਂ, ਮਤਲਬ ਕਿੰਨੇ ਜਵਾਕਾਂ ਨੂੰ ਹੋਰ ਠੱਗਿਆ ਹੋਣਾ।
ਹੁਣ ਪਹਿਲੀ ਗੱਲ ਤਾਂ ਇਹ ਆ ਵੀ ਹਰ ਚੀਜ਼ ਨੂੰ ਨਾ ਅਸੀਂ ਐਂ ਬਣਾ ਲੈਂਦੇ ਹਾਂ। ਜੇ ਕਿਸੇ ਨੇ ਕਹਿਤਾ ਵੀ ਯਾਰ ਵੀ ਮੀਡੀਆ ਯਾਰ ਬਕਾਊ ਆ, ਯਾਰ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕਹਿ ਲਓ, ਜਦੋਂ ਮੈਂ ਬਕਾਊ ਹੀ ਨਹੀਂ ਮੈਨੂੰ ਕੀ ਫਰਕ ਆ?
ਹਾਂਜੀ
ਸਿੱਧੀ ਗੱਲ ਹੈ ਨਾ।
ਸਹੀ,
ਚਲੋ ਹਾਂ, ਕੋਈ ਨਿੱਜੀ ਹਮਲਾ ਹੋਵੇ ਤਾਂ ਮੈਨੂੰ ਹਰਖ ਆਊਗਾ, ਪਰ ਆਪਾਂ ਨੂੰ ਵੀ ਪਤਾ ਵੀ ਇਮੀਗ੍ਰੇਸ਼ਨ ਕੰਸਲਟੈਂਸੀ ਫਰਮਾਂ ਜਿਹੜੀਆਂ ਪੰਜਾਬ ਦੇ ਵਿੱਚ, ਇਹ 'ਚ ਚੰਗੇ ਵੀ ਆ ਤੇ ਮਾੜੇ ਵੀ ਆ, ਜਿਵੇਂ ਸਮਾਜ 'ਚ ਹੁੰਦਾ।
ਬਿਲਕੁਲ। ਬਿਲਕੁਲ।
ਮੈਂ ਚਾਰ ਪੰਜ ਬੰਦਿਆਂ ਨੂੰ ਜਾਣਦਾ, ਨਾ ਚਲੋ ਮੈਂ ਨਹੀਂ ਲੈਂਦਾ, ਜਿਨ੍ਹਾਂ ਦੀ ਮੈਨੂੰ ਪਤਾ ਯਾਰ ਵੀ ਉਹ ਪੰਜ ਪੈਸੇ ਦੇ ਰਵਾਂ ਨਹੀਂ। ਪਰ ਕੀ ਤੁਸੀਂ ਬਾਕੀ ਪੰਜਾਬ ਦੇ ਸਾਰੇ ਏਜੰਟਾਂ ਦੀ ਗਰੰਟੀ ਲੈ ਸਕਦੇ ਹੋ ਵੀ ਉਹ ਕਿਸੇ ਵੀ ਤਰ੍ਹਾਂ ਦੀ ਠੱਗੀ ਜਾਂ ਬੇਈਮਾਨੀ ਨਹੀਂ ਕਰਦੇ? ਕੌਣ ਸੀਗਾ ਉਹ ਏਜੰਟ ਜਿਹਨੇ ਜਾਲੀ ਡਿਗਰੀਆਂ ਦੇ ਜਾਲੀ ਕਾਗਜ਼ਾਤ ਬਣਾ ਕੇ ਕੈਨੇਡਾ ਭੇਜੇ ਸੀ? ਜਿਹੜੇ ਜਵਾਕਾਂ ਦਾ ਰੌਲਾ ਪਿਆ ਸੀ, ਕਿੰਨਾ ਸੀ ਉਹ, ਸੱਤ ਸੌ ਸੀ ਕਿ ਅੱਠ ਸੌ ਜਵਾਕ ਸੀ, ਮੈਨੂੰ ਨਹੀਂ ਪਤਾ।
ਸੱਤ ਸੌ ਪਲੱਸ ਸੀਗਾ।
ਹਾਂ, ਜਿੰਨਾ ਵੀ ਸੀ ਉਹ, ਉਹ ਕੌਣ ਸੀ?
ਬਿਲਕੁਲ
ਐਸੇ ਸਮਾਜ ਚੋਂ ਆਇਆ ਨਾ, ਇਸੇ ਸਿਸਟਮ ਦੇ ਫੇਲੀਅਰ ਚੋਂ ਨਿਕਲਿਆ ਵਾ।
ਬਿਲਕੁਲ।
ਪਰ ਮੈਂ ਵੀ ਜੇ ਅੱਜ ਉਹ ਕੁੜੀ ਜੇ ਮੈਨੂੰ ਪੁੱਛੇ ਵੀ ਮੇਰੇ ਪੈਸੇ ਕਿਵੇਂ ਵਾਪਸ ਆਉਣਗੇ ਬਰਨਾਲੇ ਜ਼ਿਲ੍ਹੇ ਵਾਲੀ, ਮੈਂ ਉਹਨੂੰ ਕਹੂੰਗਾ ਵੀ ਭੈਣੇ ਭਾਨੇ ਕੋਲੇ ਜਾ ਵੜਾ, ਤੇਰੇ ਪੈਸੇ ਟਾਈਮ ਨਾਲ ਵਾਪਸ ਆ ਜਾਣਗੇ। ਇਹ ਹੋ ਰਿਹਾ ਇਸ ਸਿਸਟਮ ਦੇ ਵਿੱਚ। ਜਦੋਂ ਬਿਲਕੁਲ ਹੀ ਤੁਸੀਂ ਇੱਕ ਪਾਸੇ ਨੂੰ ਖੁੱਲ੍ਹਾ ਛੱਡ ਰੱਖਿਆ ਤੇ ਫਿਰ ਭਾਨੇ ਵਰਗਾ ਬੰਦਾ ਜੇ ਪੈਸੇ ਵਾਪਸ ਕਰਾਉਂਦਾ, ਲੋਕ ਉਹ ਤੇ ਆਸ ਵੀ ਕਰਨਗੇ, ਉਮੀਦ ਵੀ ਕਰਨਗੇ, ਉੱਥੇ ਜਾਣਗੇ ਵੀ। ਅੱਜ ਬਹੁਤ ਸਾਰੇ ਮਸਲੇ ਆ ਜਿਹੜੇ ਯੂਨੀਅਨਾਂ ਨਿਬੇੜਦੀਆਂ, ਕਿਸਾਨ ਯੂਨੀਅਨਾਂ ਕੋਲੇ ਬਹੁਤ ਸਾਰੇ ਮਸਲੇ ਨਿਬੇੜੇ ਜਾਂਦੇ ਆ ਜਾ ਕੇ। ਕਿਉਂ ਨਿਬੇੜੇ ਜਾਂਦੇ ਆ? ਸਿਸਟਮ ਤੇ ਭਰੋਸਾ ਹੈ ਨਹੀਂ।
ਹੁਣ ਇਹ ਤਾਂ ਸਰਕਾਰ ਨੇ ਜਿਹੜੇ ਉੱਥੇ ਬੈਠੇ ਆ ਵੱਡੇ ਸਿਰਾਂ ਵਾਲੇ, ਉਹਨਾਂ ਨੇ ਦੇਖਣਾ ਨਾ, ਉਹਨਾਂ ਦੇ ਦਿਮਾਗ ਵੀ ਵੱਡੇ ਹੋਣਗੇ ਸਾਡੇ ਨਾਲੋਂ ਤਾਂ, ਅਸੀਂ ਤਾਂ ਚੱਲ ਪਿੰਡਾਂ 'ਚ ਰਹਿਣ ਵਾਲੇ ਆਮ ਜਿਹੇ ਬੰਦੇ ਆ, ਵੀ ਉਹ ਸੋਚਣਗੇ ਤਾਂ ਵੀ ਇਹਦਾ ਮਸਲੇ ਦਾ ਹੱਲ ਕੀ ਆ।
ਬਿਲਕੁਲ
ਪਰ ਭਾਨੇ ਨਾਲ ਖੜਨਾ ਇਸ ਲਈ ਜ਼ਰੂਰੀ ਆ ਕਿਉਂਕਿ ਭਾਨੇ ਨੇ ਜਿਹੜੇ ਤੰਤਰ ਨਾਲ ਪੰਗਾ ਲਿਆ, ਉਹ ਤੰਤਰ ਬੇਹੱਦ ਤਾਕਤਵਰ ਆ, ਬਹੁਤ ਜ਼ਿਆਦਾ ਪੈਸੇ ਵਾਲਾ, ਤੇ ਭਾਨੇ ਸਿੱਧੂ ਵਰਗੇ ਇੱਕ ਆਮ ਬੰਦੇ ਲਈ ਉੱਥੇ ਖੜਨਾ ਸਲਾਮ ਕਰਨਾ ਬਣਦਾ। ਬਾਈ ਜੀ ਕਹਿ ਦੇਣਾ ਸੌਖਾ, ਏਡੇ ਵੱਡੇ ਤੰਤਰ ਨਾਲ ਭਿੜਦਾ, ਬੰਦੇ ਨੂੰ ਪਤਾ ਹੁੰਦਾ ਵੀ ਕੀ ਕੀ ਤਕਲੀਫਾਂ ਸਹਿੰਦਾ। ਦਸ ਹਜ਼ਾਰ ਦੀ ਗੱਲ ਕਰਦੇ ਆ ਯਾਰ, ਮੈਨੂੰ ਪਤਾ ਉਹ ਬੰਦਾ ਆਵੇ ਮਹੀਨੇ ਦਾ ਕਰੋੜ ਰੁਪਈਆ ਆਰਾਮ ਨਾਲ ਕਮਾ ਸਕਦਾ, ਉਹ ਤਾਂ ਦਸ ਹਜ਼ਾਰ ਦਾ ਹੀ ਇਲਜ਼ਾਮ ਲੱਗਿਆ। ਤੇ ਮੈਨੂੰ ਇਹ ਵੀ ਪਤਾ ਵੀ ਅਦਾਲਤ ਦੇ ਵਿੱਚ ਫੈਸਲਾ ਤਾਂ ਅਦਾਲਤ ਨੇ ਕਰਨਾ, ਪਰ ਮੈਨੂੰ ਇਹ ਉਮੀਦ ਆ ਵੀ ਇਹ ਕੇਸ ਖੜਨਾ ਨਹੀਂ ਬਹੁਤਾ ਚਿਰ।
ਬਿਲਕੁਲ।
ਇਹ ਸਿਰਫ ਕੋਸ਼ਿਸ਼ ਆ ਵੀ ਭਾਨੇ ਸਿੱਧੂ ਨੂੰ ਕਿਹੜਾ ਜੇਲ੍ਹ 'ਚ ਡੱਕੀ ਰੱਖੋ, ਹੌਸਲਾ ਤੋੜੋ ਬੰਦੇ ਦਾ। ਪੈਟਰਨ ਕੀ ਆ, ਬੰਦੇ ਨੂੰ ਇੰਨਾ ਲੰਬਾ ਸਮਾਂ ਜੇਲ੍ਹ 'ਚ ਰੱਖ ਦਿਓ, ਉਹਦਾ ਹੌਸਲਾ ਹੀ ਟੁੱਟ ਜੇ।
ਮਤਲਬ ਪੁਲਿਸ ਨੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ, ਉਹਨਾਂ ਦੇ ਦੱਸਣ ਦਾ ਮਤਲਬ ਮਤਲਬ ਤਾਂ ਮਤਲਬ ਸਿੱਧਾ ਸਿੱਧਾ ਮਤਲਬ ਦੇਖਣ ਦੀ ਕੋਸ਼ਿਸ਼ ਕਰੀਏ ਇਹੀ ਹੈ ਵੀ ਜਿਹੜੇ ਉਹਨਾਂ ਨੂੰ ਪੰਜਾਬੀਆਂ ਨੂੰ ਮਤਲਬ ਜਾਂ ਆਮ ਲੋਕਾਂ ਨੂੰ ਜਿਹੜੇ ਵੀਜ਼ਾ ਲਵਾਉਣ ਦੀ ਕੋਸ਼ਿਸ਼ ਕਰਦੇ, ਜਿਹੜੇ ਉਹਨਾਂ ਨੂੰ ਠੱਗ ਰਹੇ ਆ, ਉਹ ਸਹੀ ਹੈ ਭਾਈ, ਤੁਹਾਨੂੰ ਉਹਨਾਂ ਤੋਂ ਪੈਸੇ ਵਾਪਸ ਮੰਗਣ ਦਾ ਕੋਈ ਹੱਕ ਨਹੀਂ।
ਹਾਂ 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 ਨਹੀਂ ਮਤਲਬ ਮਤਲਬ ਪਹਿਲੀ ਗੱਲ ਤਾਂ ਉਹ ਸ਼ਿਕਾਇਤ ਤੋਂ ਕਿੰਨਾ ਚਿਰ ਬਾਅਦ ਭਾਨੇ ਨੂੰ ਗ੍ਰਿਫਤਾਰ ਕਰਿਆ, ਇਹੋ ਜਿਹੀ ਕਿਹੜੀ ਇਨਵੈਸਟੀਗੇਸ਼ਨ ਸੀਗੀ?
ਤੁਸੀਂ ਪੈਸੇ ਉਹਨਾਂ ਕੋਲ ਜਿਹੜੇ ਗਏ ਬਸ ਡੁੱਬੇ, ਬਸ ਮੰਨ ਲਓ, ਸਬਰ ਕਰੋ। ਮਤਲਬ ਨੌਵੇਂ ਮਹੀਨੇ ਦੇ ਪਤਾ ਨਹੀਂ ਅੱਠਵੇਂ ਮਹੀਨੇ ਦੀ ਸ਼ਿਕਾਇਤ ਹੈ,
ਹਾਂ, ਕਾਫੀ ਪੁਰਾਣੀ ਹੋਈ ਵੀ ਹੈ ਉਹ ਸ਼ਿਕਾਇਤ, ਉਹ ਤੋਂ ਐਦੂ ਬਾਅਦ ਤੁਸੀਂ ਭਾਨੇ ਨੂੰ ਗ੍ਰਿਫਤਾਰ ਕਰਦੇ ਹੋ। ਹੋ ਸਕਦਾ ਇੱਕ ਕੇਸ ਹੋਰ ਪਾ ਕੇ ਫਿਰ ਅੰਦਰ ਸੁੱਟ ਦਿੱਤਾ ਜਾਊ। ਹਾਸਲ ਕੀ ਹੋਊਗਾ? ਚਲੋ ਭਾਨਾ ਬੋਲਣਾ ਹੱਲ ਹੋ ਜੂ, ਬੰਦ ਹੋ ਜੂ, ਠੱਗੀਆਂ ਵੱਜਣੀਆਂ ਬੰਦ ਹੋ ਜਾਣਗੀਆਂ,
ਨਹੀਂ ਹੁੰਦੇ।
ਠੀਕ ਹੈ। ਜੇ ਭਾਨਾ ਬੋਲਦਾ, ਠੀਕ ਹੈ, ਮੈਂ ਕਹਿਣਾ ਜੇ ਕੋਈ ਸਹੀ ਬੰਦੇ ਖਿਲਾਫ ਬੋਲਿਆ, ਉਹਦੇ ਸ਼ਬਦ ਗਲਤ ਹੋਣ। ਪਿਛਲੀ ਵਾਰ ਭਾਨੇ ਸਿੱਧੂ ਤੇ ਇੱਕ ਕੇਸ ਪਿਆ ਸੀ, ਮੈਂ ਇੱਕ ਬਿਆਨ ਤੱਕ ਨਹੀਂ ਦਿੱਤਾ, ਆਪਾਂ ਨਹੀਂ ਬੋਲੇ, ਨਹੀਂ ਬੋਲ ਸਕਦੇ ਯਾਰ।
ਜੀ ਸਹੀ,
ਮੈਂ ਕਦੇ ਵੀ ਕਿਸੇ ਨੂੰ ਐਡੀ ਮਾੜੀ ਭਾਸ਼ਾ ਦਾ ਨਹੀਂ ਸਮਰਥਨ ਕਰ ਸਕਦਾ ਯਾਰ, ਕਿਵੇਂ ਕੀਤਾ ਜਾ ਸਕਦਾ? ਪਰ ਇਸ ਕੇਸ ਦੇ ਵਿੱਚ ਜੇ ਅਸੀਂ ਨਹੀਂ ਬੋਲਦੇ, ਇਹਦਾ ਸਿੱਧਾ ਸਿੱਧਾ ਮਤਲਬ ਹੈ ਹੁਣ ਅਸੀਂ ਸ਼ਰੀਫ ਨਹੀਂ ਰਹੇ, ਅਸੀਂ ਬੁਜ਼ਦਿਲ ਹੋ ਗਏ ਹਾਂ। ਤੇ ਉਹਨਾਂ ਲੋਕਾਂ ਨੂੰ ਵੀ ਅੱਜ ਸਾਹਮਣੇ ਆਉਣਾ ਚਾਹੀਦਾ ਜਿਨ੍ਹਾਂ ਦਾ ਲੱਖਾਂ ਰੁਪਈਆ ਵਾਪਸ ਹੋਇਆ, ਉਹ ਪੈਸੇ ਵਾਪਸ ਨਹੀਂ ਸੀ ਆਉਣੇ। ਪਰ ਜਦੋਂ ਵੀ ਕਿਸੇ ਧਿਰ ਕੋਲੇ ਤਾਕਤ ਵੱਧਦੀ ਹੈ, ਲੋਕ ਵੱਧ ਜੁੜਦੇ ਆ, ਸਰਕਾਰ ਜਿਹਦੀ ਮਰਜ਼ੀ ਹੋਵੇ, ਤੁਸੀਂ ਆਪ ਦੀ ਛੱਡੋ, ਜੇ ਕਾਂਗਰਸ ਦੀ ਹੁੰਦੀ, ਅਕਾਲੀਆਂ ਦੀ ਹੁੰਦੀ, ਇਹੀ ਕੁਛ ਹੋਣਾ ਸੀ। ਸਰਕਾਰਾਂ ਦਾ ਇੱਕ ਪੈਟਰਨ ਹੁੰਦਾ ਵੀ ਕਿਸੇ ਵੀ ਇੱਕ ਬੰਦੇ ਤੇ ਬਹੁਤ ਫੋਕਸ ਨਾ ਹੋਣ ਲੱਗ ਜੇ। ਭਾਨੇ ਦੇ ਘਰੇ ਤਾਂ ਲਗਭਗ ਹਜ਼ਾਰ ਹਜ਼ਾਰ ਬੰਦਾ ਇਕੱਠਾ ਹੋਣ ਲੱਗ ਗਿਆ ਸੀਗਾ ਬੁੱਧਵਾਰ ਨੂੰ।
ਬਿਲਕੁਲ।
ਉਹ ਬੰਦਾ ਜਿਹੜਾ ਇੰਨਾ ਇਕੱਠਾ ਹੋਣਾ, ਉਹ ਕੀ ਤੋਂ ਜਰਿਆ ਜਾਊਗਾ? ਹਰ ਇੱਕ ਕਹਿੰਦਾ ਵੀ ਹਾਂ ਸਾਡੇ ਕੋਲੇ ਆ ਕੇ ਮਸਲੇ ਦਾ ਹੱਲ ਹੋ ਗਿਆ। ਭਾਨੇ ਨਾਲ ਖੜਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਜਦੋਂ ਫਿਰ ਤੁਸੀਂ ਬੋਲਣਾ, ਤੁਹਾਡੇ ਨਾਲ ਕਿਹਨੇ ਖੜਨਾ ਹੈ?
ਵੀ ਜੇ ਮੰਨ ਲਈਏ ਆਪਾਂ ਜੇ ਸੌ ਦੋ ਸੌ ਬੰਦੇ ਦੇ ਜਿਹੜੇ ਭਾਨੇ ਦੇ ਪੈਸੇ ਵਾਪਸ ਕਰਾਏ ਆ, ਸੌ ਦੋ ਸੌ ਚੋਂ ਨਾ ਵਾਲਾ ਵੀਹ ਤੋਂ ਤੀਹ ਬੰਦਿਆਂ ਨੇ ਪੁਲਿਸ ਨੂੰ ਕੰਪਲੇਂਟ ਪੱਕਾ ਦਿੱਤੀ ਹੋਣੀ ਆ, ਲਾਜ਼ਮੀ ਗੱਲ ਆ।
ਹਾਂ ਹਾਂ
ਪੁਲਿਸ ਦੱਸ ਸਕਦੀ ਵੀ ਉਹਨਾਂ ਚੋਂ ਕਿੰਨਿਆਂ ਤੇ ਕਾਰਵਾਈ ਕੀਤੀ ਤੇ ਕਿੰਨਿਆਂ ਦੇ ਪੈਸੇ ਪੁਲਿਸ ਨੇ ਵਾਪਸ ਕਰਾਤੇ।
ਮੈਂ ਕਹਿਣਾ ਅਰਸ਼ ਪੁਲਿਸ ਨੇ ਵਾਪਸ ਵੀ ਕਰਾਤੇ ਹੋਣੇ ਆ ਕੁਛ ਦੇ। ਚਲੋ ਆਪਾਂ ਇਹ ਮੰਨ ਲਓ ਸੌ ਚੋਂ ਪੰਜ ਬੰਦਿਆਂ ਦੇ ਪੈਸੇ ਵੀ ਵਾਪਸ ਆ ਗਏ, ਪਰ ਪਚਾਨਵੇਂ ਤਾਂ ਨਿਰਾਸ਼ ਹੈ ਨਾ।
ਬਿਲਕੁਲ।
ਫੇਰ ਉਹ 'ਚ ਕੋਈ ਹਿੰਸਾ ਜਿਹੜੀ ਭਾਨੇ ਨੇ ਕਰੀ ਹੈ? ਡਾਂਗ ਤਾਂ ਨਹੀਂ ਮਾਰੀ ਕਿਸੇ ਦੇ, ਠੀਕ ਹੈ। ਫੋਨ ਤੇ ਅਗਲੇ ਨੂੰ ਕਿਹਾ, ਮਾਲਵਾ ਹੈ, ਵੈਸਟਰਨ ਮਾਲਵੇ ਦਾ ਮੁੰਡਾ ਨਿੱਕਾ, ਚਲੋ ਮੈਥੋਂ ਤਾਂ ਉਮਰ ਦੇ ਵਿੱਚ, ਠੀਕ ਹੈ, ਠੀਕ ਹੈ, ਗਰਮ ਖੂਨ ਆ ਯਾਰ, ਕਦੇ ਅੜਬਾਈ ਨਾਲ ਵੀ ਕਹਿਤਾ ਹੁਣ, ਪਰ ਉਹਦੀ ਨੀਅਤ ਤੇ ਤਾਂ ਦੇਖੋ, ਉਹਦੀ ਨੀਅਤ ਗਲਤ ਨਹੀਂ ਉਸ ਗੱਲ ਨੂੰ ਲੈ ਕੇ। ਉਹ ਬੰਦਾ ਜਿੰਨੇ ਮਰਜ਼ੀ ਪੈਸੇ ਲੈ ਕੇ ਸਮਝੌਤੇ ਕਰ ਲਏ ਯਾਰ, ਉਹ ਬੰਦਾ ਐਂ ਵੀ ਰੱਖ ਸਕਦਾ ਵੀ ਭਾਈ ਇੰਨੇ ਪਰਸੈਂਟ ਮੇਰਾ, ਅੱਧੇ ਮੈਨੂੰ ਦੇ ਦਿਓ, ਇਹੋ ਜਿਹੇ ਲੋਕ ਵੀ ਮਿਲ ਜਾਣਗੇ।
ਜਿਵੇਂ ਲੱਖਾਂ ਰੁਪਈਆ ਬੰਦਾ ਉਹਨਾਂ ਦਾ ਵਾਪਸ ਕਰਾ ਰਿਹਾ ਲੋਕਾਂ ਦਾ।
ਹਾਂ,
ਆਪਣੀ ਅਕਸਰ ਹੀ ਹੁੰਦਾ ਵੀ ਜੇ ਆਪਣੇ ਪੈਸੇ ਡੁੱਬੇ ਆ, ਆਪਾਂ ਕਿਸੇ ਨਾ ਕਿਸੇ ਨੂੰ ਕਹਿ ਹੀ ਦਿੰਦੇ ਆ ਬਾਈ ਮੇਰੇ ਪੈਸੇ ਕਢਾ ਦੇ, ਅੱਧੇ ਲੈ ਲਈ, ਜਾਂ ਜਦੋਂ ਅਗਲਾ ਦਵਾ ਦੇ ਆਪਾਂ ਕਹਿੰਦੇ ਚੱਲ ਠੀਕ ਆ ਬਾਈ ਅੱਧੇ ਤੂੰ ਲੈ ਲਾ, ਜਾਂ ਵਿੱਚੋਂ ਮਾੜੇ ਮੋਟੇ ਰੱਖ ਲੈ।
ਹਾਂ, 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 ਹਾਂ,
ਹੁਣ ਲੱਖਾਂ ਰੁਪਈਆ ਵਾਪਸ ਕਰਾਉਣ ਵਾਲਾ, ਕਰੋੜਾਂ ਹੀ ਕਰਾਤਾ ਹਾਲਾਂਕਿ ਇਹਨੇ ਤਾਂ, ਵਿੱਚੋਂ ਦਸ ਹਜ਼ਾਰ ਮੰਗੂ ਕਿਸੇ ਤੋਂ, ਵੀ ਧਮਕੀ ਦੇ ਰਹੇ ਦਸ ਹਜ਼ਾਰ ਦੀ।
ਹਾਂ। ਨਹੀਂ, ਪਹਿਲੀ ਪਹਿਲੀ ਗੱਲ ਤਾਂ ਇਹੀ ਆ ਵੀ ਠੀਕ ਆ, ਭਾਵੇਂ ਅਗਲਾ ਕਹਦੇ ਮੈਨੂੰ ਭਾਨੇ ਤੇ ਇੰਨਾ ਕੁ ਯਕੀਨ ਹੈਗਾ, ਭਾਨਾ ਕਿਸੇ ਤੋਂ ਪੈਸੇ ਨਾ ਆਏ ਮੰਗੇ, ਨਾ ਉਹਨੇ ਕੋਈ ਦਸ ਹਜ਼ਾਰ ਮੰਗਿਆ।
ਬਿਲਕੁਲ
ਉਹਦੇ ਕੋਲੇ YouTube ਤੇ Facebook ਦੀ ਇਨਫ ਕਮਾਈ ਹੈਗੀ ਆ, ਸੋਸ਼ਲ ਮੀਡੀਆ ਸਨੈਪਚੈਟ ਤੱਕ ਉਹਦੀ ਮੋਨੇਟਾਈਜ਼ ਆ ਤੇ ਉਹਦੀਆਂ ਵੀਡੀਓ ਮਿਲੀਅਨਸ 'ਚ ਜਾਂਦੀਆਂ, ਆਪਾਂ ਨੂੰ ਪਤਾ ਹੈ ਇਹਦੇ ਕਿੰਨੇ ਪੈਸੇ ਉਹਨੂੰ ਆਉਂਦੇ ਆ।
ਬਿਲਕੁਲ
ਠੀਕ ਆ, ਵਧੀਆ ਯਾਰ, ਮਿਹਨਤ ਕਰਦਾ, ਟਰੈਕਟਰ ਮਿਲਿਆ ਉਹਨੂੰ, ਇੱਕ ਟੂਰਨਾਮੈਂਟ ਤੇ ਸਨਮਾਨਿਤ ਕਰਿਆ ਭਾਨੇ ਨੂੰ ਵੀ ਇਹ ਟਰੈਕਟਰ ਦਿੱਤਾ, ਕਹਿੰਦਾ ਯਾਰ ਜਿਹੜਾ ਮਰਜ਼ੀ ਤੇਲ ਪਾ ਕੇ ਲੈ ਜੇ ਲੈ,
ਜੀ, ਬਿਲਕੁਲ ਬਿਲਕੁਲ
ਖੇਤ 'ਚ ਜੰਗਲ ਲਾਈ ਬੈਠਾ, ਦਰਖਤ ਲਾਈ ਬੈਠਾ। ਉਹ ਯਾਰ ਬੰਦੇ ਦੀ ਨਾ ਛੋਟੀਆਂ ਛੋਟੀਆਂ ਗੱਲਾਂ ਤੋਂ ਤੁਹਾਨੂੰ ਨੀਤ ਫੜਨੀ ਪੈਂਦੀ ਹੈ ਵੀ ਇਹਦੀ ਨੀਤ ਨੰਗ ਆ ਕਿ ਨੀਤ 'ਚ ਇਹ ਬਾਦਸ਼ਾਹ।
ਬਿਲਕੁਲ ਬਾਈ।
ਜਿਹਦੀ ਨੀਤ ਸਹੀ ਹੈ, ਜਿਹੜਾ ਨੀਤ ਭਰੀ ਨੀਤ ਦਾ ਬੰਦਾ ਨਾ, ਉਹ ਇਹੋ ਜਿਹੇ ਕੰਮ ਨਹੀਂ ਕਰਦਾ। ਭਾਨੇ ਨੂੰ ਸਜ਼ਾ ਸਿਰਫ ਇੱਕ ਮਿਲੀ ਹੈ ਵੀ ਉਹ ਲੋਕਾਂ ਲਈ ਖੜ ਗਿਆ। ਹੁਣ ਲੋਕਾਂ ਦਾ ਵੀ ਲੋਕ ਖੜਦੇ ਆ ਕਿ ਨਹੀਂ।
ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਜੁੜੇ ਰਹੋ ਅੱਖਰ ਦੇ ਨਾਲ।